Mukerian ਵਿੱਚ ਪਿਛਲੇ ਢਾਈ ਸਾਲਾਂ ਤੋਂ ਬੱਸਾਂ ਦੇ ਟਾਈਮ ਟੇਬਲ ਦੀ ਸਮੱਸਿਆ ਕਾਰਨ ਪ੍ਰਾਈਵੇਟ ਕੰਪਨੀਆਂ ਦੇ ਬੱਸ ਮਾਲਕਾਂ ਨੂੰ ਲੱਖਾਂ ਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਬੱਸ ਮਾਲਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਦੀਆਂ ਬੱਸਾਂ ਦਾ ਟਾਈਮ ਟੇਬਲ ਤੈਅ ਨਹੀਂ ਕਰ ਰਿਹਾ, ਜਿਸ ਕਾਰਨ ਉਹਨਾਂ ਦੀਆਂ ਸੱਤ ਤੋਂ ਅੱਠ ਬੱਸਾਂ ਬੇਕਾਰ ਖੜ੍ਹੀਆਂ ਹਨ, ਜਿਸ ਕਾਰਨ ਉਹਨਾਂ ਨੂੰ ਹਰ ਮਹੀਨੇ ਲੱਖਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਇਸ ਸਮੱਸਿਆ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਾਈਵੇਟ ਬੱਸ ਕੰਪਨੀ ਦੇ ਮਾਲਕ ਗੁਰਵਿੰਦਰ ਸਿੰਘ ਅਤੇ ਜਤਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਇਸ ਮੁੱਦੇ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਤੇ ਮੁੱਖ ਮੰਤਰੀ ਨੂੰ ਕਈ ਵਾਰ ਸ਼ਿਕਾਇਤ ਪੱਤਰ ਲਿਖ ਚੁੱਕੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਅਸੀਂ ਰੋਜ਼ਾਨਾ Hoshiarpur ਅਤੇ ਜਲੰਧਰ ਸਥਿਤ ਸੰਬੰਧਿਤ ਵਿਭਾਗ ਦੇ ਦਫ਼ਤਰਾਂ ਦੇ ਗੇੜੇ ਮਾਰ ਰਹੇ ਹਾਂ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਇਸ ਲਈ ਅਸੀਂ ਦੁਖੀ ਹਾਂ ਤੇ ਫੈਸਲਾ ਕੀਤਾ ਹੈ ਕਿ ਜੇਕਰ ਉਨੱਤੀ ਫਰਵਰੀ ਤੱਕ ਸਾਡੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਅਸੀਂ Mukerian ਦੇ ਸਿਵਲ ਹਸਪੀਟਲ ਦੇ ਸਾਹਮਣੇ ਆਪਣੀਆਂ ਬੱਸਾਂ ਨੂੰ ਅੱਗ ਲਾਉਣ ਲਈ ਮਜਬੂਰ ਹੋਵਾਂਗੇ, ਜਿਸ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਵੇਗਾ।
ਹਾਂਜੀ, ਗੁਰਵਿੰਦਰ ਸਿੰਘ ਭਿੰਡਰ Mukerian, ਆਪਣੇ ਭਿੰਡਰ ਬੱਸ ਸਰਵਿਸ।
ਭਾਜੀ, ਕੀ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਸਰ ਇਹ ਆ ਰਹੀ ਆ, ਪਹਿਲੀ ਗੱਲ ਤਾਂ ਅਸੀਂ ਤੁਹਾਡਾ ਵੀ ਜਿਨ੍ਹਾਂ ਨੇ ਆਣ ਕੇ ਸਾਡੀ ਗੱਲ ਸੁਣੀ ਆ, ਮੀਡੀਆ ਟਾਈਮ ਟੇਬਲ ਸੰਬੰਧੀ ਹੈ ਜੀ। ਟਾਈਮ ਟੇਬਲ ਸੰਬੰਧੀ ਇੱਦਾਂ ਵਾ, ਮੈਂ ਤੇ ਮੇਰੇ ਵੀਰ ਅ, ਵੱਡੇ ਵੀਰ ਜੀ ਖੜੇ ਨੇ ਪਾਲ ਬੱਸ ਵਾਲੇ, ਅਸੀਂ ਘੱਟੋ ਘੱਟ ਢਾਈ ਸਾਲ ਤੋਂ ਬੱਸਾਂ ਦਾ ਟੈਕਸ ਤਾਰ ਰਹੇ ਹਾਂ। ਕੋਈ ਦੋ ਤਿੰਨ ਬੱਸਾਂ ਇਹਦੀਆਂ ਨੇ, ਚਾਰ ਪੰਜ ਮੇਰੀਆਂ ਨੇ, ਜਿਹੜੀਆਂ ਕਿ ਬਿਲਕੁਲ ਰੋਡ ਤੇ ਚੱਕਾ ਜਾਮ ਖੜੀਆਂ। ਬੱਸ ਸਟੈਂਡ ਜਾ ਕੇ ਵੇਖ ਸਕਦੇ ਹੋ, ਬੁੱਢੇਵਾਲ ਪਿੰਡ ਵੇਖ ਸਕਦੇ ਹੋ, ਮਹਿਤਪੁਰ ਜਾ ਕੇ ਵੇਖ ਸਕਦੇ ਹੋ, ਜਿਹੜੀਆਂ ਬੱਸਾਂ ਸਾਡੀਆਂ ਖੜੀਆਂ ਨੇ ਉਹਨਾਂ ਦਾ ਅੱਜ ਦੀ ਤਰੀਕ ਤੇ ਅਸੀਂ ਮੋਬਾਈਲ ਤੇ ਤੁਹਾਨੂੰ ਐਮ ਐਮ ਪ੍ਰਵਾਨ ਤੇ ਦੱਸ ਸਕਦੇ ਹਾਂ ਕਿ ਜਿਨ੍ਹਾਂ ਦਾ ਇੱਕ ਕੁਆਟਰ ਦਾ ਤਿੰਨਾਂ ਮਹੀਨਿਆਂ ਦਾ ਟੈਕਸ ਅਸੀਂ ਮਿੰਨੀ ਬੱਸ ਵਾਲੇ ਐਡਵਾਂਸ ਤਾਰਦੇ ਹਾਂ। ਠੀਕ ਹੈ ਜੀ। ਅਸੀਂ ਕੱਲ੍ਹ ਵੀ ਗਏ ਸੀ, ਕੱਲ੍ਹ ਵੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ। ਇਹ ਇਹ ਅਜੇ ਜਿਹੜੇ ਲੋਕ ਡੰਗਰ ਲੈ ਕੇ ਮੰਡੀਆਂ 'ਚ ਜਾਂਦੇ ਨੇ, ਉਹਨਾਂ ਦੀ ਵੀ ਥੋੜ੍ਹੀ ਬਹੁਤੀ ਸੁਣਵਾਈ ਹੁੰਦੀ ਆ, ਸਾਡੀ ਜਿਹੜੀ ਹੈ ਕੋਈ ਸੁਣਵਾਈ ਨਹੀਂ। ਅਸੀਂ ਪ੍ਰੋਪਰ ਟੈਕਸ ਤਾਰਦੇ ਹਾਂ, ਪਾਸਿੰਗਾਂ ਕਰਾ ਰਹੇ ਹਾਂ, ਹਰ ਚੀਜ਼ ਜਿਹੜਾ ਵਾ ਟਾਈਮ ਟੂ ਟਾਈਮ ਕਰਾ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਰਕਾਰ ਯਤਨਸ਼ੀਲ ਹੈ, ਅਸੀਂ ਸਰਕਾਰ ਤੇ ਕਿੰਤੂ ਪਰੰਤੂ ਨਹੀਂ ਕਰਦੇ, ਪਰ ਜਿਹੜੇ ਆਰਟੀਏ ਸਾਹਿਬ, ਟੀਟੀਆਈ Hoshiarpur ਰੋਡਵੇਜ ਬਿਲਕੁਲ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਨਿੱਕੀ ਜੀ ਗੱਲ ਹੁੰਦੀ ਉੱਠ ਕੇ ਭੱਜ ਜਾਂਦਾ ਆ। ਅੱਜ ਵੀ ਅਸੀਂ ਜੀਐਮ ਸਾਹਿਬ ਨੂੰ ਮਿਲ ਗਏ ਹਾਂ, ਸਾਨੂੰ ਨਹੀਂ ਮਿਲਿਆ ਤੇ ਜੀ ਜੀਐਮ ਸਾਹਿਬ ਨਹੀਂ ਮਿਲੇ, ਫਿਰ ਜਤਿੰਦਰ ਕੁਮਾਰ ਹੀ ਸਾਨੂੰ ਉੱਥੇ ਮਿਲਿਆ ਤੇ ਅਸੀਂ ਉਹਨੂੰ ਕਹਿ ਕੇ ਆਏ ਹਾਂ ਕਿ ਭਾਈ ਸਾਹਿਬ ਤੂੰ ਸਾਡੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਿਹਾ ਤੇ ਉਹਦੇ ਸਿਰ ਤੇ ਫਿਰ ਜੂੰ ਨਹੀਂ ਸਰਕਦੀ।
ਮਜ਼ਾਕ ਉਡਾਉਂਦੇ, ਮਜ਼ਾਕ ਉਡਾਉਂਦੇ, ਮਜ਼ਾਕ ਕਰਦਾ।
ਠੀਕ ਹੈ ਜੀ, ਅੱਗੋਂ ਸਾਨੂੰ ਉਲਟਾ ਮਜ਼ਾਕ ਕਰੇਗਾ। ਤੇ ਸਾਡੀ ਬੇਨਤੀ ਇਹ ਹੈ ਕਿ ਜਲਦ ਤੋਂ ਜਲਦ ਟਾਈਮ ਟੇਬਲ ਬਣਾਇਆ ਜਾਵੇ ਤੇ ਨਹੀਂ ਅਸੀਂ ਜਿਹੜਾ ਵਾ ਅੱਗੇ ਤੁਹਾਨੂੰ ਦਰਖਾਸਤ ਤੁਹਾਨੂੰ ਦੱਸ ਚੁੱਕੇ ਹਾਂ, ਸੋਲਾਂ ਸੋਲਾਂ ਇੱਕ ਵੀਹ ਸੌ ਚੌਵੀ ਨੂੰ ਅਸੀਂ ਦਰਖਾਸਤ ਮਾਨਯੋਗ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਸੈਕਟਰੀਏਟ ਪੰਜਾਬ ਚੰਡੀਗੜ੍ਹ ਤੇ ਟਰਾਂਸਪੋਰਟ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਨੂੰ, ਉਹਨਾਂ ਦਾ ਇੱਕ ਸਾਨੂੰ ਜਵਾਬ ਆ ਚੁੱਕਾ ਵਾ ਵੀ ਤੁਹਾਡੇ ਨਾਲ ਸਿੱਧੇ ਤੌਰ ਤੇ ਰਾਬਤਾ ਕੀਤਾ ਜਾਏਗਾ, ਟਰਾਂਸਪੋਰਟ ਵਿਭਾਗ ਕਰੇਗਾ, ਪਰ ਅੱਜ ਤੱਕ ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ, ਸਾਡੇ ਨਾਲ ਕੋਈ ਰਾਬਤਾ ਨਹੀਂ ਹੋਇਆ। ਅਸੀਂ ਉਨੱਤੀ ਤਰੀਕ ਉਨੱਤੀ ਦੋ ਵੀਹ ਸੌ ਚੌਵੀ ਨੂੰ ਦੁਪਹਿਰੇ ਦੋ ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਆਪਣੀ ਇੱਕ ਬੱਸ ਜਿਹੜੀ ਆ, ਸਾਡੇ ਮੂੰਹੋਂ ਗੱਲਾਂ ਜੱਚਦੀਆਂ ਨਹੀਂ ਗੀਆਂ ਤੇ ਨਾ ਹੀ ਇਹ ਕਹਿਣ ਯੋਗ ਨੇ ਵੀ ਅਸੀਂ ਉਨੱਤੀ ਤਰੀਕ ਨੂੰ ਇਸੇ ਮਹੀਨੇ ਆਪਣੀ ਬੱਸ ਸਾੜਨ ਜਾ ਰਹੇ ਹਾਂ ਜੀ, ਦੁਖੀ ਹੋ ਕੇ, ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ, ਇਹ ਕਦੋਂ ਦੀਆਂ ਬੱਸਾਂ ਤੇ ਕਿੰਨੀਆਂ ਬੱਸਾਂ ਤੁਹਾਡੀਆਂ ਖੜੀਆਂ ਤੇ ਉਹਦਾ ਕੀ ਕਿੰਨਾ ਟੈਕਸ ਪੈ ਰਿਹਾ?
ਚਾਰ ਪੰਜ ਬੱਸ- ਬੱਸਾਂ ਖੜੀਆਂ ਜੀ ਮੇਰੀਆਂ ਦੋ ਸਾਲ ਤੋਂ, ਉਹ ਟਾਈਮ ਟੇਬਲ ਨਹੀਂ ਬਣ ਰਿਹਾ ਹੈਗਾ ਜੀ। ਜਾਂਦੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਸਾਡੀ ਜੀ। ਹਾਰ ਕੇ ਸੀ ਮੁੱਖ ਮੰਤਰੀ ਨੂੰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਲੈਟਰ ਕੱਢੇ ਸੀਗੇ, ਉਹਨਾਂ ਨੇ ਸਾਨੂੰ ਭੇਜਿਆ ਸੀ ਵੀ ਤੁਹਾਡੀ ਸੁਣਵਾਈ ਹੋਏਗੀ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਕੋਈ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਕੱਲ੍ਹ ਵੀ ਗਏ ਸੀਗੇ, ਉਲਟਾ ਸਾਡਾ ਮਜ਼ਾਕ ਉਡਾਇਆ ਜਾ ਰਿਹਾ ਜੀ।
ਕੀ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਸਾਡੀ ਇਹ ਵੀ ਸਾਡਾ ਉਨੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਟਾਈਮ ਟੇਬਲ ਬਣਾ ਦਿੱਤਾ ਜਾਏ ਤੇ ਠੀਕ ਆ, ਨਹੀਂ ਤੇ ਉਨੱਤੀ ਤਰੀਕ ਨੂੰ ਠੀਕ ਦੋ ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ, ਜਿਵੇਂ ਭਿੰਡਰ ਭਾਜੀ ਨੇ ਕਿਹਾ ਆ, ਬੱਸ ਪੱਕੀ ਸਾੜੀ ਜਾਏਗੀ ਜੀ।